ਪਹਿਲੇ ਵੀ ਗੜੇਮਾਰੀ ਹੋਈ, ਤਕਰੀਬਨ ਸੌ ਡੇਢ ਸੌ ਪਿੰਡ ਹੈ ਜਿੱਥੇ ਫਸਲ ਬਿਲਕੁਲ ਤਬਾਹ ਹੋ ਗਈ। ਮੋਗੇ ਜਗਰਾਉਂ ਤੱਕ ਮੈਂ ਦੇਖਿਆ ਫਸਲ ਤਬਾਹ ਹੋ ਗਈ। ਮੈਂ ਸਾਰੇ ਪਿੰਡਾਂ 'ਚ ਗਿਆ। ਮੈਂ ਜਦੋਂ ਉਹਨਾਂ ਇਹੋ ਜਿਹੇ ਪਿੰਡ ਸੀ ਜਿੱਥੇ ਸਾਰੇ ਪਿੰਡ ਦੀ ਫਸਲ ਗਈ, ਇੱਕ ਅਫਸਰ ਨਹੀਂ ਆਇਆ, ਇੱਕ ਇਹਨਾਂ ਦਾ ਮੰਤਰੀ ਨਹੀਂ ਆਇਆ, ਉਹਨਾਂ ਨੂੰ ਕੋਈ ਨਾ ਉਹਨਾਂ ਨੂੰ ਕੋਈ ਮੁ- ਮੁਆਵਜ਼ਾ ਦੇਣ ਵਾਸਤੇ ਗਰਦੌਰੀਆਂ ਕੀਤੀਆਂ ਗਈਆਂ। ਪਰਿਵਾਰਾਂ ਦਾ ਕੀ ਹਾਲ ਹੋਣਾ? ਪਰ ਇਹਨੂੰ ਕੋਈ ਫਿਕਰ ਨਹੀਂ। ਜਿਹੜਾ ਇੱਥੋਂ ਦਾ ਮੁੱਖ ਮੰਤਰੀ ਹੈ, ਉਹ ਤਾਂ ਕੇਜਰੀਵਾਲ ਨੂੰ ਬਚਾਉਣ ਵਾਸਤੇ ਉੱਥੇ ਹੀ ਤੁਰਿਆ ਫਿਰਦਾ ਰਹਿੰਦਾ ਦਿੱਲੀ।
ਪੰਜਾਬ ਵਿੱਚ ਕੁਦਰਤ ਨੇ ਕਿਸਾਨਾਂ ਨੂੰ ਝੰਬ ਦਿੱਤਾ ਹੈ। ਦਰਜਨਾਂ ਪਿੰਡਾਂ ਦੇ ਵਿੱਚ ਸੈਂਕੜਾ ਕਿਸਾਨਾਂ ਦੀਆਂ ਫਸਲਾਂ ਗੜੇਮਾਰੀ ਕਾਰਨ ਨੁਕਸਾਨੀਆਂ ਗਈਆਂ ਨੇ, ਲੇਕਿਨ ਮੁੱਖ ਮੰਤਰੀ ਪੰਜਾਬ Bhagwant Mann ਕਿਸਾਨਾਂ ਦੀ ਸਾਰ ਲੈਣ ਦੀ ਬਜਾਏ ਕੇਜਰੀਵਾਲ ਨੂੰ ਬਚਾਉਣ ਦੇ ਲਈ ਦਿੱਲੀ ਮਸ਼ਰੂਫ ਨੇ। ਇਹ ਕਹਿਣਾ ਹੈ ਸ਼੍ਰੋਮਣੀ akali dal ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ, ਜਿਨ੍ਹਾਂ ਗੜੇਮਾਰੀ ਕਾਰਨ ਹੋਏ ਕਿਸਾਨਾਂ ਦੇ ਨੁਕਸਾਨ ਤੇ ਦੁੱਖ ਪ੍ਰਗਟਾਇਆ ਹੈ ਤੇ ਪੰਜਾਬ ਦੀ ਮਾਨ ਸਰਕਾਰ ਤੇ ਨਿਸ਼ਾਨਾ ਸਾਧਿਆ ਹੈ।
ਮੈਨੂੰ ਬੜਾ ਦੁੱਖ ਹੈ ਕਿ ਮਹੀਨਾ ਪਹਿਲੇ ਵੀ ਗੜੇਮਾਰੀ ਹੋਈ, ਤਕਰੀਬਨ ਸੌ ਡੇਢ ਸੌ ਪਿੰਡ ਹੈ ਜਿੱਥੇ ਫਸਲ ਬਿਲਕੁਲ ਤਬਾਹ ਹੋ ਗਈ। ਫਰੋਮ ਬਠਿੰਡਾ ਤੋਂ ਲੈ ਕੇ, ਮੈਂ ਕਹਿੰਦਾ ਆਨੰਦਗੜ੍ਹ ਪਿੰਡ ਤੋਂ ਲੈ ਕੇ ਮੈਂ ਮੋਗੇ ਜਗਰਾਉਂ ਤੱਕ ਮੈਂ ਦੇਖਿਆ ਫਸਲ ਤਬਾਹ ਹੋ ਗਈ। ਮੈਂ ਸਾਰੇ ਪਿੰਡਾਂ 'ਚ ਗਿਆ, ਇੱਕ ਅਫਸਰ ਨਹੀਂ ਆਇਆ, ਇੱਕ ਇਹਨਾਂ ਦਾ ਮੰਤਰੀ ਨਹੀਂ ਆਇਆ, ਉਹਨਾਂ ਨੂੰ ਕੋਈ ਨਾ ਉਹਨਾਂ ਨੂੰ ਕੋਈ ਮੁ- ਮੁਆਵਜ਼ਾ ਦੇਣ ਵਾਸਤੇ ਗਰਦੌਰੀਆਂ ਕੀਤੀਆਂ ਗਈਆਂ। ਮੈਂ ਜਦੋਂ ਉਹਨਾਂ ਇਹੋ ਜਿਹੇ ਪਿੰਡ ਸੀ ਜਿੱਥੇ ਸਾਰੇ ਪਿੰਡ ਦੀ ਫਸਲ ਗਈ, ਦੇਖੋ ਪ- ਪਰਿਵਾਰਾਂ ਦਾ ਕੀ ਹਾਲ ਹੋਣਾ। ਪਰ ਇਹਨੂੰ ਕੋਈ ਫਿਕਰ ਨਹੀਂ। ਜਿਹੜਾ ਇੱਥੋਂ ਦਾ ਮੁੱਖ ਮੰਤਰੀ ਹੈ, ਉਹ ਤਾਂ ਕੇਜਰੀਵਾਲ ਨੂੰ ਬਚਾਉਣ ਵਾਸਤੇ ਉੱਥੇ ਹੀ ਤੁਰਿਆ ਫਿਰਦਾ ਰਹਿੰਦਾ ਦਿੱਲੀ। ਹੁਣ ਫਿਰ ਤੋਂ ਗੜੇ ਪੈ ਗਏ ਹੈ ਤੇ ਮੈਨੂੰ ਲੱਗਦਾ ਬਹੁਤ ਵੱਡਾ ਨੁਕਸਾਨ ਹੋਇਆ।
ਬੀਜੇਪੀ ਨਾਲ ਗੱਠਜੋੜ ਨਹੀਂ ਹੋਇਆ।
ਜਲਦੀ, thank you.
Sir, Punjab Punjab Mandi board ਦੀਆਂ ਜਿਹੜੀਆਂ, ਹੈਲੋ ਪ੍ਰਧਾਨ ਜੀ, ਉਰਲੇ ਪਾਸੇ, ਉਰਲੇ ਪਾਸੇ ਮਾੜਾ ਦਿਓ ਜੀ।